ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਨੰਦਪੁਰ। ਨੰਦਪੁਰ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸਰਹਾਲੀ ਮੰਡ ਬਿਲਕੁਲ ਲਾਗੇ ਆ ਦੋਸਤੋ, ਜੱਲੇਵਾਲਾ ਪਿੰਡ ਬਿਲਕੁਲ ਨਜ਼ਦੀਕ ਆ।
ਇਸ਼ਾਰਾ
ਇੱਕ ਪਾਸੇ ਕੈਰੋਂ ਆ, ਨੌਸ਼ਹਿਰਾ ਪੰਨੂਆਂ ਥੋੜ੍ਹੀ ਦੂਰੀ ਆ। ਨੌਸ਼ਹਿਰੇ ਪੰਨੂਆਂ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਹੈਗੀ ਆ।
ਤਿੰਨ।
ਆਮ ਘਰੇਲੂ ਘਰ ਦੇ ਵਿੱਚੋਂ ਦੋਸਤੋ ਇੱਕ ਆਪਾਂ ਇਹ ਕਵਰੇਜ ਕਰਦੇ ਪਏ ਆ। ਪਸ਼ੂ ਤੁਸੀਂ ਦੇਖ ਰਹੇ ਜੇ ਬਿਲਕੁਲ ਸਕਰੀਨ ਦੇ ਉੱਪਰ। ਵੀਰ ਬਿਲਕੁਲ ਸ਼ੌਂਕੀਆ ਤੌਰ ਤੇ ਜਿਹੜੀਆਂ ਕੱਟੀਆਂ ਝੋਟੀਆਂ ਬਿਲਕੁਲ ਸਾਂਭਦਾ ਤੇ ਬਹੁਤ ਸ਼ੌਂਕ ਨਾਲ ਤਿਆਰ ਕਰਦਾ ਪਿਆ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਇੱਕ ਤੁਹਾਨੂੰ ਮੱਝ ਦੋਸਤੋ ਦਿਖਾਉਣੀ ਆ, ਤੋਕੜ ਗੱਭਣ ਮੱਝ ਆ, ਵਿਕਾਊ ਇੱਕ ਮੱਝ ਆ ਦੋਸਤੋ। ਇੱਕ ਨਗ ਜਿਹੜਾ ਵੀਰ ਸੇਲ ਕਰਦਾ ਪਿਆ, ਇਹ ਜਿਹੜੀ ਦੋਸਤੋ ਮੱਝ ਹੀ ਵਿਕਾਊ ਆ। ਅੱਜ ਇਸ ਕਵਰੇਜ ਵਿੱਚ ਆਪਾਂ ਜਿਹੜੀ ਤੁਹਾਨੂੰ ਦਿਖਾਵਾਂਗੇ। ਸੋ ਮੱਝ ਪਸੰਦ ਆਊਗੀ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਊਗੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਜਿੰਨਾ ਦੁੱਧ ਥੱਲੇ ਦੱਸਿਆ ਜਾਂਦਾ, ਜਿੰਨੇ ਚਿਰ ਦੀ ਗੱਭਣ ਦੱਸੀ ਜਾਂਦੀ ਆ, ਉਹ ਆਪਦਾ ਸਾਈ ਬਿਆਨਾ ਕਰਕੇ ਤੁਸੀਂ ਆਪਣਾ ਡਾਕਟਰ ਲਿਆ ਕੇ ਵੀ ਤਸੱਲੀ ਕਰ ਸਕਦੇ ਜੇ। ਰੇਟ ਪੜਤਾ ਆਪਾਂ ਬਿਲਕੁਲ ਇਸੇ ਕਵਰੇਜ ਵਿੱਚ, ਇਸ ਵੀਡੀਓ ਦੇ ਵਿੱਚ ਪੁੱਛ ਕੇ ਵੀਰ ਤੋਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਅੱਜ ਦੋਸਤੋ ਪੰਜ ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਦੋਸਤੋ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪਿੰਡ ਦੇ ਵਿੱਚ ਆਉਣ ਦਾ ਤੇ ਵੀਡੀਓ ਬਣਾਉਣ ਲਈ ਸਾਡੇ ਪਿੰਡ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਵੀਰ, ਮਿਹਰਬਾਨੀ। ਅੱਛਾ ਵੀਰ ਜੀ, ਇੱਕ ਤਾਂ ਆਪਣਾ ਭੈਣ ਭਰਾਵਾਂ ਦੇ ਨਾਲ ਨਾਮ ਜ਼ਰੂਰ ਸਾਂਝਾ ਕਰ ਦਈਏ।
ਮੇਰਾ ਨਾਮ ਵੀਰ ਜੀ ਗੁਰਪ੍ਰੀਤ ਸਿੰਘ ਆ, ਪਿੰਡ ਆਪਣਾ ਆਨੰਦਪੁਰ ਆ ਤੇ ਇਹ ਆਪਣਾ ਨ- ਪਿੰਡ ਪੈ ਜਾਂਦਾ ਜੀ ਇੱਥੋਂ ਕੈਰੋਂ ਕੋਈ ਕਰੀਬ ਹੈਗਾ ਜੀ ਚਾਰ ਤੇ ਤਿੰਨ ਕੁ ਆਪਣਾ ਨੂੰ ਨੌਸ਼ਹਿਰਾ ਪੰਨੂਆਂ।
ਹਾਂਜੀ ਹਾਂਜੀ ਜੀ, ਠੀਕ ਆ, ਠੀਕ ਆ,
ਹਾਂਜੀ, ਤੇ ਇਹ ਆਪਣੇ ਜੀ ਲਾਗੇ ਜੱਲੇ ਵਾਲਿਆ ਦੋ ਕਿਲੋਮੀਟਰ, ਖੱਬੇ ਰਾਜਪੂਤਾਂ ਇੱਕ ਕਿਲੋਮੀਟਰ, ਇਹ ਆਪਣੀ ਲੋਕੇਸ਼ਨ ਹੈ ਜੀ।
ਬਿਲਕੁਲ ਠੀਕ ਆ।
ਤੇ
ਤੇ ਅੱਛਾ ਵੀਰ, ਪਸ਼ੂ ਆ ਜਿੱਦਾਂ ਕਿ ਆਪਾਂ ਦਿਖਾਇਆ ਬਿਲਕੁਲ ਘਰ ਦੇ ਘਰੇਲੂ ਪਸ਼ੂ ਆ।
ਹਾਂਜੀ ਵੀਰ ਜੀ, ਇਹ ਆਪਣੀ ਸ਼ੌਂਕ ਨਾਲ ਕੱਟੀਆਂ ਸਾਂਭਦੇ ਆ। ਆਹ ਦੋ ਮੈਂ ਲਈਆਂ ਸੀਗੀਆਂ ਛੇਆਂ, ਆਹ ਹੈਗੀ ਛੇਆਂ ਕੁ ਮਹੀਨੇ ਦੀ ਲਈ, ਆਹ ਸੱਤ ਸਾਢੇ ਸੱਤ ਮਹੀਨੇ ਦੀ ਲਈ ਸੀਗੀ।
ਹੂੰ ਜੀ,
ਇਹ ਪਰ ਰਲਦੇ ਨਹੀਂ ਦੁੱਧ ਨੂੰ, ਜਿਹੜਾ ਆਪਾਂ ਉਹ ਕੱਟੀ ਤੇ ਆਹ ਕੱਟੀ ਸਾਰਿਆਂ ਤੋਂ ਛੋਟੀ ਡੇਢ ਸਾਲ ਦੀ ਆ।
ਹਾਂਜੀ,
ਇਹ ਆਪਾਂ ਪਹਿਲੇ ਦਿਨੋਂ ਸਾਂਭੀਆਂ, ਉਹ ਕੱਟੀਆਂ ਰਲਦੀਆਂ ਹੀ ਨਹੀਂ, ਇੰਨਾ ਫਰਕ ਪੈ ਜਾਂਦਾ ਜੀ ਦੁੱਧ ਦਾ।
ਪੈ ਜਾਂਦਾ ਜੀ।
ਤੇ ਉਹ ਮੱਝ ਆਪਾਂ ਹੁਣ ਸੇਲ ਕਰ ਦੇਣੀ ਆ ਕਿ ਝੋਟੀਆਂ ਸੂਣ ਵਾਲੀ ਉਹ ਵੀ, ਤੇ ਆ ਵੀ ਗੱਭਣ ਹੋ ਗਈ ਆ ਤੇ ਥਾਂ ਥੋੜਾ ਵਾ ਇੱਥੇ ਬੰਨ੍ਹਦੇ ਆ, ਉਹ ਵਿਚਾਰੀਆਂ ਰਾਤ ਨੂੰ ਘਸਰੇ ਵੱਜਦੇ ਰਹਿੰਦੇ ਆ ਥਾਂ ਥੋੜੇ ਕਰਕੇ।
ਹਾਂਜੀ, ਹੂੰ, ਬਿਲਕੁਲ ਬਿਲਕੁਲ
ਤੇ ਮੈਨੂੰ ਇਹ ਕਿ ਗੱਭਣ ਹੈਗੀ ਇਹ ਨਾ ਹੋਵੇ ਝੋਟੀ ਦੀ ਡੰਡ ਲੱਥ ਜੇ।
ਸਹੀ ਆ।
ਹਾਂਜੀ,
ਤੇ ਅੱਜ ਆਪਾਂ ਵੇਚਦੇ ਇੱਕ ਹੀ ਪਏ ਆ ਮੱਝ, ਉਹ ਤੋਕੜ ਗੱਭਣ ਜੀ ਆਪਣੇ ਕੋਲ।
ਇੱਕ ਇੱਕ ਹਾਂਜੀ ਵੀਰ ਜੀ ਬਸ। ਹਾਂਜੀ ਵੀਰ ਜੀ, ਇਹ ਆਪਣੀ ਤੋਕੜ ਗੱਭਣ ਆ, ਦੁੱਧ ਉਂਝ ਦਿੰਦੀ ਆ ਦੋ ਕੁ ਕਿਲੋ ਡੇਲੀ ਦਾ, ਤੁਸੀਂ ਦੱਸਦੇ ਦੋ ਕਿਲੋ ਦੁੱਧ ਆ ਤੇ ਧਾਰ ਮਾਰ ਕੇ ਮਿਲਦੀ ਆ ਜੀ।
ਹਾਂਜੀ ਹਾਂਜੀ,
ਧਾਰ ਮਾਰ ਕੇ ਆਪਾਂ ਉਸ ਵੇਲੇ ਧਾਰ ਮਾਰੋ, ਮੂੰਹ ਕਰ ਲੈਂਦੀ ਨਾਲ ਹੀ ਪਿੱਛੇ ਨੂੰ।
ਹਾਂ ਹਾਂ,
ਪੋਲੀ ਮੱਝ ਆ ਬਿਲਕੁਲ ਤੇ ਧਾਰ ਤੇ ਮਿਲਦੀ ਆ ਜੀ, ਕੋਈ ਪਹਾੜਾ ਨਹੀਂ, ਕੋਈ ਕੁਝ ਨਹੀਂ ਆ।
ਹੂੰ, ਪਾੜੇ ਪੂੜੇ ਤੋਂ ਹੁਣ ਇਤਨੇ ਧਾਰ ਮਾਰ ਕੇ ਥੱਲੇ ਥਾਪੀ ਤੇ ਬਹਿ ਜਾਣਾ।
ਹਾਂਜੀ, ਥਾਪੀ ਦੇ ਕੇ ਧਾਰ ਦੇ ਕੇ ਬਹਿ ਜਾਓ, ਇਹਨੇ ਮੂੰਹ ਪਿੱਛੇ ਕਰ ਲੈਣਾ ਤੇ ਧਾਰ ਦਾ ਉਹ ਤੇ ਉਸੇ ਵੇਲੇ ਇਹਨੇ ਆਪਣਾ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ, ਠੀਕ ਆ।
ਤੇ
ਅੱਗੇ ਬਣੀ ਕਿੰਨਵੇਂ ਸੂਏ ਲਈ ਆ?
ਇਹ ਵੀਰ ਜੀ ਤੀਜਾ ਸੂਆ ਜੀ।
ਤੀਜਾ ਸੂਆ ਹੁਣ ਚੱਲਦਾ ਪਿਆ, ਚੌਥੇ ਦੀ ਗੱਭਣ।
ਹਾਂਜੀ ਹਾਂਜੀ, ਚੌਥੇ ਦੀ ਗੱਭਣ ਹੈ ਬਿਲਕੁਲ ਜੀ, ਹਾਂਜੀ
ਚੌਥੇ ਦੀ। ਲਓ ਵੀ ਦੋਸਤੋ, ਚੌਥੇ ਦੀ ਗੱਭਣ ਤੇ ਬਿਲਕੁਲ ਮੱਥਾ ਮੁੱਥਾ ਬੱਲਾ, ਬਿੱਲੀ ਮਣਕੀ ਅੱਖ, ਤੇ ਮਗਰਲੇ ਪੈਰ ਧੋਤੇ ਆ, ਠੀਕ ਆ ਜੀ।
ਹਾਂਜੀ
ਤੇ ਦੋ ਕੁ ਕਿਲੋ ਹੁਣ ਦੁੱਧ ਹੈਗਾ ਹਨਾ?
ਹੈਗਾ ਜੀ, ਮਤਲਬ ਕਿ ਦੋ ਦਿਨਾਂ ਦਾ ਚਾਰ ਕਿਲੋ ਦੁੱਧ ਹੈ।
ਠੀਕ ਆ ਜੀ।
ਪੋਲੀ ਬਿਲਕੁਲ ਐ, ਬਿਲਕੁਲ ਪੋਲੀ ਮੱਝ ਹੈ ਜੀ।
ਅੱਛਾ ਜੀ, ਇੱਕ ਦਿਨ ਦਾ ਦੋ ਡੰਗਾਂ ਦਾ ਤਾਂ ਦੋ ਕਿਲੋ ਹਨਾ, ਸਵੇਰ ਸ਼ਾਮ ਦਾ ਦੋ ਕਿਲੋ,
ਹਾਂਜੀ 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 ਹਾਂ ਹਾਂਜੀ, ਇੱਕ ਦਿਨ ਦਾ।
ਇੱਕ ਦਿਨ ਦਾ ਦੋ ਕਿਲੋ।
ਇੱਕ ਸਵੇਰ ਦੇ ਟਾਈਮ ਤੇ ਸਿਰਫ ਇਹਨੇ ਦੇਣਾ ਜੀ ਪਾਈਆ ਕਾ, ਬਾਕੀ ਇਹਨੇ ਸ਼ਾਮ ਨੂੰ ਦੁੱਧ ਦੇਣਾ ਵਾ।
ਅੱਛਾ, ਬਾਕੀ ਸ਼ਾਮ ਨੂੰ ਜ਼ਿਆਦਾ ਦੁੱਧ।
ਹਾਂਜੀ, ਜਾਂ ਸ਼ਾਮ ਨੂੰ ਜਾਂ ਸਵੇਰ ਨੂੰ ਇੱਕ ਟਾਈਮ ਇਹਨੇ ਮਤਲਬ ਕਿ ਦੁੱਧ ਦੇਣਾ ਵਾ, ਤੇ ਥਣ ਨਹੀਂ ਅਸੀਂ ਛੱਡਦੇ, ਇਸ ਕਰਕੇ ਇੱਕ ਟਾਈਮ ਤੇ ਪਾਈਆ ਕੀ ਕੱਢਦੀ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਤੇ
ਲਓ ਵੀ ਦੋਸਤੋ, ਇਹ ਮੱਝ ਤੋਕੜ ਗੱਭਣ ਆ ਤੇ ਤੋਕੜ ਦੇ ਵਿੱਚ ਦੋਸਤੋ ਦੁੱਧ ਜਿੰਨਾ ਵੀਰ ਨੇ ਦੱਸਿਆ, ਕੋਈ ਦੋ ਕਿਲੋ ਦੁੱਧ ਦੱਸਿਆ, ਉਹ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਗੱਭਣ ਦੋ ਮਹੀਨੇ ਦੀ ਹੈ ਨਾ ਨੈਟ,
ਦੋ ਮਹੀਨੇ ਤੇ ਸੱਤ ਦਿਨ ਹੋ ਗਏ ਜੀ, ਅੱਜ ਸੱਤਵਾਂ ਦਿਨ ਹੈ ਜੀ, ਅੱਜ ਪੰਜ ਤਰੀਕ।
ਦੋ ਮਹੀਨੇ ਸੱਤ ਦਿਨ। ਡਾਕਟਰ ਸਾਹਿਬ ਤੋਂ ਚੈੱਕ ਕਰਾਈ?
ਚੈੱਕ ਕਰਾਈ ਆ ਜੀ ਲੌਕਿਆਂ ਤੋਂ ਡਾਕਟਰ ਤਰਸੇਮ ਸਿੰਘ ਨੇ, ਉਹਨਾਂ ਨੂੰ ਵੀ ਜੇ ਕੋਈ ਜਾਣਦਾ ਉਹਨਾਂ ਤੋਂ ਤਸੱਲੀ ਕਰ ਸਕਦੇ ਆ।
ਆ ਜਾ। ਹਾਂਜੀ ਹਾਂਜੀ,
ਡਾਕਟਰ ਤਰਸੇਮ ਸਿੰਘ ਹੈ ਜੀ ਲੌਕਿਆਂ ਤੋਂ, ਉਹਨਾਂ ਤੋਂ ਚੈੱਕ ਪਾਸ ਹੋਈ ਆ, ਦੋ ਤਰੀਕ ਦੀ ਚੈੱਕ ਹੋਈ ਹੈ, ਦੋ ਐਸੇ ਦੋ ਤਰੀਕ ਦੀ, ਹਾਂਜੀ, ਦਸੰਬਰ ਦੀ ਜੀ।
ਲੌਕਿਆਂ ਤੋਂ ਦੋ ਦਸੰਬਰ ਦੀ। ਠੀਕ ਆ ਜੀ। ਆ ਦੋ ਕੁ ਦਿਨ ਹੋ ਗਏ ਚੈੱਕ ਹੋਈ ਨੂੰ।
ਹਾਂਜੀ ਹਾਂਜੀ, ਚੈੱਕ ਕਰਾਈ ਨੂੰ ਉਹਨਾਂ ਨੇ ਬਿਲਕੁਲ ਵਧੀਆ, ਬਹੁਤ ਵਧੀਆ, ਅੰਦਰ ਸਾਫ਼ ਆ ਤੇ ਗੱਭਣ ਆ ਮੱਝ ਆਪਣੀ ਪੂਰੀ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਗੱਭਣ ਚੈੱਕ ਪਾਸ ਆ, ਡਾਕਟਰ ਸਾਹਿਬ ਤੋਂ ਵੀਰ ਹੋਣਾ ਨੇ ਆਪ ਚੈੱਕ ਕਰਾਈ ਆ। ਸੋ ਅੱਗੇ ਕੋਈ ਵੀਰ ਆਪਦੀ ਸਮਝ ਨਾਲ ਤੁਸੀਂ ਵੀ ਕਰਵਾ ਸਕਦੇ, ਠੀਕ ਆ, ਸਾਈ ਬਿਆਨਾ ਕਰਕੇ ਆਪਦਾ ਤੁਸੀਂ ਵੀ ਤਸੱਲੀ ਨਾਲ ਚੈੱਕ ਕਰਵਾ ਸਕਦੇ ਜੇ।
ਤਸੱਲੀ ਕਰਾ ਸਕਦੇ।
ਥੋੜ੍ਹਾ ਖੋਲ੍ਹ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਇੱਧਰ।
ਬਾਕੀ ਦੁੱਧ ਭਾਜੀ ਦਾਣੇ ਦਾ ਵੰਡ ਪਾਉਣਾ ਵਾ ਇਹਨੂੰ ਮੈਂ ਭਿਉਂ ਕੇ, ਕਿ ਇਹ ਨਹੀਂ ਆ ਕਿ ਇਕੱਲੇ ਪੱਠਿਆਂ ਤੇ ਆਪਾਂ ਆਖੇ ਤੂੜੀ ਤੇ, ਇਹ ਆਪਣੇ ਵੰਡ ਪਾਈਦਾ ਵਾ ਅੱਧਾ ਕਿਲੋ ਲੀਟਰ ਦੇ ਪਿੱਛੇ ਮੈਂ ਵੰਡ ਪਾਉਣਾ ਜੀ, ਤੇ ਪਾਉਣਾ ਭਿਉਂ ਕੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਅੱਛਾ, ਭਿਉਂ ਕੇ ਪਾਉਂਦੇ ਜੀ।
ਹਾਂਜੀ,
ਠੀਕ ਆ ਜੀ। ਵੈਸੇ ਚਾਰ ਚੂਰ ਖਾਂਦੀ ਆ ਵੀਰ ਜਾਂ ਪੱਠਾ ਰੱਖਿਆ ਹੀ ਆਪਣੇ ਕੋਲ ਨਾਰਮਲ ਤੂੜੀ ਪੱਠੇ ਰੱਖੇ?
ਨਹੀਂ ਵੀਰ ਜੀ, ਚਾਰ ਇਹਨੂੰ ਪਾਉਣਾ ਮੈਂ, ਪਰ ਚਾਰ ਪਾਉਣਾ ਮੈਂ ਬਿਲਕੁਲ ਨਾ ਮਾਤਰ ਆ, ਕਿਉਂ ਇਹਦੀ ਦੱਸਦੇ ਆ ਕਿ ਤੇਜ਼ਾਬ ਹੁੰਦਾ ਥੋੜਾ ਬਹੁਤਾ ਇਹਦਾ, ਤੇ ਸੋ ਇਹ ਕਰਕੇ ਤਿੰਨ ਕਿਲੋ ਇੱਕ ਦਿਨ ਦਾ ਇਹਦਾ ਵੰਡ ਮੈਂ ਇਹਨੂੰ ਪਾਉਣਾ।
ਅੱਛਾ, ਠੀਕ ਆ। ਹਾਂਜੀ, ਠੀਕ ਹੈ, ਤਿੰਨ ਕਿਲੋ ਵੰਡ ਆ।
ਹਾਂਜੀ,
ਨਹੀਂ ਤਾਂ ਉਹ ਸਿਹਤ ਵਾਲੇ ਪਾਸਿਓਂ ਪੂਰੀ ਨਿੱਗਰ ਆ, ਰਾਜੀ ਆ ਪੂਰੀ।
ਹੈ ਪੂਰੀ ਹੈਵੀ ਮੱਝ ਆ ਜੀ। ਹਾਂਜੀ, ਪੂਰੀ ਜਾਨ ਚ ਅਠਾਰਾਂ ਕਿਲੋ ਵੀਰ ਜੀ ਦੁੱਧ ਗਰੰਟੀ ਨਾਲ ਮੈਂ ਕਹਿੰਦਾ ਕਹੂੰਗਾ ਜੇ, ਜਿੱਦਣ ਮੱਝ ਸੂਵੇ ਨੌ ਕਿਲੋ ਵੰਡ ਪਾਇਓ ਜੇ, ਅਠਾਰਾਂ ਕਿਲੋ ਦੁੱਧ ਬਾਲਟੀ ਜੋ ਉਸੇ ਵੇਲੇ ਤੁਹਾਡੇ ਕੋਲ।
ਵਜਨ ਵਜੂਦ ਦੋਸਤੋ ਤੁਸੀਂ ਆਪ ਦੇਖ ਲਓ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਠੰਡੀ ਨਹੀਂ, ਭਾਵੇਂ ਦਿਨ ਚ ਤਿੰਨ ਵਾਰੀ ਚੋ, ਦੋ ਜਾਣੇ ਬਹਿ ਕੇ ਚੋਲੋ, ਇਹ ਹਿਸਾਬ ਨਾਲ ਮਿਲਦੀ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਸੱਜਰ ਦਾ ਦੁੱਧ ਵੀ ਵੀਰ ਚੰਗਾ ਦੱਸ ਰਿਹਾ। ਬਾਕੀ ਵੇਲ ਵੂਲ ਤੁਸੀਂ ਵੇਖੋ, ਲੰਬਾਈ ਬਹੁਤ ਜ਼ਿਆਦੀ ਆ, ਉੱਚੇ ਕੱਦ ਕਾਠ ਦੀ ਵੀ ਸੋਹਣੀ ਆ।
ਜਿਹੜਾ ਵੀਰ ਪਾਊਗਾ ਨੌ ਕਿਲੋ ਵੰਡ ਆ, ਮੈਂ ਅਠਾਰਾਂ ਕਿਲੋ ਦੁੱਧ ਦੀ ਗਰੰਟੀ ਦਊਂਗਾ ਜੀ ਮੈਂ, ਪਰ ਬਣਾ ਕੇ ਘਰ ਦਾ ਪਾਈਦਾ ਜੀ।
ਹੂੰ ਹਾਂਜੀ, ਠੀਕ ਆ, ਠੀਕ ਆ।
ਹਾਂਜੀ,
ਸੋ ਹੁਣ ਫਿਲਹਾਲ ਦੋਸਤੋ ਇੱਕ ਚੈੱਕ ਚੁੱਕ ਕਰਨ ਵਾਲੇ ਥਣ ਕਿ ਜਿਹੜਾ ਦੁੱਧ ਹੈਗਾ ਤਕਰੀਬਨ ਕੋਈ ਦੋ ਕਿਲੋ ਵੀਰ ਦੱਸ ਰਿਹਾ ਤੇ ਦੋ ਮਹੀਨੇ ਦੀ ਗੱਭਣ ਆ। ਇਹ ਦੋਸਤੋ ਮੱਝ ਵੀਰ ਦੇ ਕੋਲੇ ਅੱਜ ਵਿਕਾਊ ਆ, ਠੀਕ ਆ ਜੀ।
ਇਹਦਾ ਕਾਰਨ ਇਹ ਆ ਜੀ ਕਿ ਆਪਣੀ ਇਹ ਨਾ ਡੰਗਰ ਗੱਭਣ ਹੋ ਗਈ ਹੈ ਝੋਟੀ, ਤੇ ਥਾਂ ਥੋੜਾ ਵਾ ਘਸਰੇ ਜੇ ਵੱਜਦੇ ਨੇ, ਮੈਨੇ ਇਹ ਆ ਕਿ ਇਹਦਾ ਫਲ ਦਾ ਕੋਈ ਨੁਕਸਾਨ ਨਾ ਹੋ ਜਾਏ ਉਸ ਝੋਟੀ ਦਾ।
ਹਾਂ ਅੱਛਾ ਜੀ। ਆ ਪਸ਼ੂ ਚਲੋ ਜ਼ਿਆਦਾ ਫਿਰ ਜਗ੍ਹਾ ਥੋੜੀ ਆ ਅੰਦਰ।
ਜਗ੍ਹਾ ਥੋੜੀ ਆ, ਤੇ ਆਹ ਝੋਟੀ ਆਪਣੀ ਜੀ ਸੂਣ ਵਾਲੀ ਆ।
ਠੀਕ ਆ, ਠੀਕ ਆ।
ਇਹ ਆਹ ਵਾਲੀ।
ਠੀਕ ਆ ਜੀ।
ਤੇ ਇਸ ਕਰਕੇ ਮੈਨੂੰ ਇਹਦਾ ਡਰ ਜਾਂਦਾ, ਇਹਨੂੰ ਪਾਸੇ ਬੰਨ੍ਹਣਾ ਪੈਂਦਾ, ਮੈਂ ਇਹਨੂੰ ਫਿਰ ਉਧਰਲੇ ਬੰਨੇ ਕਰ ਦਾਂਗੇ ਜੀ।
ਆ ਚਲੋ ਅਜੇ ਪਸ਼ੂ ਨਵਾਂ ਕੱਚਾ ਹੁੰਦਾ ਹਿਸਾਬ ਦਾ ਤੇ ਕੋਈ।
ਹਾਂਜੀ, ਤੇ ਪਹਿਲਾਂ ਹੈਗੀ ਆ ਸਵਾ ਸਵਾ ਕੁ ਦੋ ਸਾਲਾਂ ਦੀ ਮਸਾਂ ਕੱਟੀ ਆ, ਤੇ ਮੈਂ ਕੋਈ ਇਹਦੇ ਨਾਲ ਵਿਚਾਰੀ ਨਾ।
ਹਾਂ ਹਾਂਜੀ ਬਿਲਕੁਲ ਜੀ। ਅੱਛਾ ਵੀਰ ਗੁਰਪ੍ਰੀਤ, ਕਿੰਨਾ ਉਹਦਾ ਮੁੱਲ ਕਿੰਨਾ ਮੱਝ ਦਾ ਰੱਖਿਆ?
ਵੀਰ ਜੀ ਮੱਝ ਦਾ ਮੁੱਲ ਜਦੋਂ ਮੈਂ ਲਈ ਸੀ, ਮੈਂ ਤਾਂ ਲਈ ਸੀ ਜੀ ਸਤਾਨਵੇਂ ਦੀ।
ਹਾਂਜੀ
ਹੁਣ ਇਹ ਵੇਲੇ ਮੱਝ ਦਾ ਮੁੱਲ ਮੈਂ ਤੇ ਕਰਨ ਦਿਆ ਜੇ ਪੰਜਾਹ ਹਜ਼ਾਰ ਰੁਪਈਆ, ਜਿਹੜਾ ਬਿਲਕੁਲ ਸਹੀ ਇਹਨੇ ਵੇਟ ਦੀ।
ਠੀਕ ਆ ਜੀ। ਉਹ ਵਜਨ ਵਜਨ ਦੇ ਹਿਸਾਬ ਨਾਲ ਜੋ ਵੀ, ਨਾਲੇ ਗੱਭਣ ਵੀ ਚੈੱਕ ਪਾਸ ਹੋ ਗਈ ਆ।
ਆਹ ਵੀਰ ਜੀ ਕੱਟੀ ਤੇ ਮੇਰਾ ਫੁੱਲ ਜ਼ੋਰ ਲੱਗਾ ਪਿਆ ਵਾ, ਤੇ ਫਿਰ ਵੀ ਉਹਦੇ ਜਿੱਡੀ ਹਾਈਟ ਨਹੀਂ ਹੋਈ ਪਈ ਉਹ ਕੱਟੀ ਦੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ
ਪੂਰੀ ਰੀਝ ਨਾਲ ਸਾਂਭੀ ਬੱਚਿਆਂ ਵਾਂਗੂ ਆ ਕੱਟੀ ਮੈਂ, ਤੇ ਉਹ ਜਿੱਡੀ ਲੰਮੀ ਜਿੱਡੀ ਉੱਚੀ ਉਹਦੇ ਜਿੱਡੀ ਇਹ ਹਜੇ ਹੋਈ ਨਹੀਂ ਗੀ ਤੇ ਨਾ ਹੋਣੀ ਮੈਨੂੰ ਲੱਗਦਾ।
ਸਹੀ ਹੈ। ਹੂੰ ਹੂੰ ਹੂੰ
ਤੇ ਬਹੁਤ ਕਿਸੇ ਨੇ ਉਹ ਜਿਹਨੇ ਵੀ ਸਾਂਭੀ ਆ ਨਾ, ਇਹ ਮੈਂ ਵੀ ਦੋ ਸਾਲ ਹੋ ਗਏ ਕਿਸੇ ਤੋਂ ਲਈ ਸੀਗੀ ਇੰਝ ਗਾਂਹ ਇਹ ਆਪਣੇ ਵੀਡੀਓ ਤੋਂ ਵੀ ਮੈਂ ਲਈ ਸੀਗੀ, ਵੀਡੀਓ ਵੇਖ ਕੇ।
ਅੱਛਾ ਜੀ। ਠੀਕ ਆ ਠੀਕ ਆ ਜੀ।
ਤੇ ਮੱਝ ਅਠਾਰਾਂ ਕਿਲੋ ਦੁੱਧ ਹੱਥੀਂ ਚੋਇਆ, ਤੇ ਪੰਜਾਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੇ ਆ ਆਪਾਂ।
ਹੂੰ ਪੰਜਾਹ ਹਜ਼ਾਰ।
ਹਾਂਜੀ, ਤੇ ਇਹ ਚੋਂ ਕੋਈ ਆਪਾਂ ਛੋਟ ਹੀ ਕਰਨੀ ਆ, ਕੋਈ ਬਾਹਲਾ ਆਪਾਂ ਰੇਟ ਵੀ ਨਹੀਂ ਵੱਡਾ ਰੱਖਿਆ।
ਠੀਕ ਹੈ, ਸਹੀ ਹੈ।
ਤੇ ਬਾ ਇਹਨਾਂ ਕੀ ਨੂੰ ਚਾਰ ਪੰਜ ਮਹੀਨੇ ਕੋਈ ਸਾਂਭੇ ਤੇ ਆਪਣਾ ਦੁੱਧ ਅਠਾਰਾਂ ਕਿਲੋ ਚੋਵੇ ਜਿੱਦਾਂ ਮਰਜ਼ੀ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਬਸ ਇਹ ਆ।
ਚਲੋ ਅਗਲੇ ਸੂਏ ਬੰਦਾ ਪੂਰਾ ਪੀਕ ਤੇ ਦੁੱਧ ਚੰਗਾ ਚੋਲੂਗਾ।
ਹਾਂਜੀ ਹਾਂਜੀ ਵੀਰ ਜੀ।
ਹਾਂ, ਹੁਣ ਤਾਂ ਅਗਲੇ ਸੂਏ ਦੁੱਧ ਦੇਣਾ, ਹੁਣ ਤਾਂ ਡਰਾਈ ਹੋ ਜਾਊਗੀ ਗਾਂ, ਦੁੱਧੋਂ ਭੱਜ ਹੀ ਜਾਣਾ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ ਹਾਂਜੀ, ਮਤਲਬ ਮਹੀਨਾ ਹੋਰ ਦੇ ਦੂਗੀ, ਆਪਾਂ ਐਵੇਂ ਕਹੀ ਜਾਵਾਂ ਮਹੀਨਾ ਡੇਢ ਮਹੀਨਾ ਦੁੱਧ ਦੇ ਦੂਗੀ ਤੇ ਸਾਂਭਣਾ ਤੇ ਖੇਚਲ।
ਬਸ ਜੀ। ਤੇ ਬਿਲਕੁਲ। ਸੋ ਇਹ ਪਸ਼ੂ ਜਿਹੜੇ ਆ ਦੋਸਤੋ ਅੱਜ ਵੀਰ ਦੇ ਕੋਲ ਬਿਲਕੁਲ ਘਰੇਲੂ ਪਸ਼ੂ, ਉਹਨਾਂ ਦੇ ਵਿੱਚੋਂ ਜਿਹੜੀ ਇਹ ਮੱਝ ਤੋਕੜ ਤੇ ਅੱਗੇ ਗੱਭਣ ਜਿਹੜੀ ਇਹ ਸੇਲ ਕਰਦਾ ਪਿਆ, ਠੀਕ ਆ।
ਹਾਂਜੀ, ਮੱਝ ਪੂਰੀ ਉੱਚੀ ਹੈ ਜੀ,
ਠੀਕ ਆ, ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਨਾ।
ਛੇ ਫੁੱਟ ਮੇਰੀ ਹਾਈਟ ਹੈ ਜੀ।
ਬਿਲਕੁਲ।
ਤੇ ਮੱਝ ਆਪ ਤੁਸੀਂ ਵੇਖ ਲਓ
ਸੋ ਕੱਦ ਕਾਠ ਪੂਰਾ ਉੱਚਾ, ਚੌੜੀ ਹੈ, ਪਿੱਠ ਪੁੜੇ ਦੀ ਪੂਰੀ ਰਾਜੀ ਹੈ, ਠੀਕ ਆ। ਵਜਨ ਵਜੂਦ ਪੂਰਾ ਤੁਸੀਂ ਆਪ ਹੀ ਦੇਖ ਲਓ, ਠੀਕ ਆ। ਸੋ ਸੋਹਣੀ ਹਾਈਟ ਕੱਦ ਆ ਤੇ ਥਣ ਭਾਂਡੇ ਦੀ ਲੇਵੇ ਦੀ ਪੂਰੀ ਸਾਫ।
ਐ ਬਿੱਲੀ ਮੱਝ ਹੋਏ ਠੰਡੀ, ਭਾਵੇਂ ਤਿੰਨ ਟਾਈਮ ਚੋ ਇਹਦਾ ਜੀ, ਇਹ ਹਿਸਾਬ ਜੀ ਮੱਝ ਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਪੋਲੀ ਬਹੁਤ।
ਤੇ ਨੰਬਰ ਆਪਣੇ ਨੰਬਰ ਬੋਲ ਦਈਏ ਜੀ।
ਵੀਰ ਜੀ ਨੰਦਪੁਰ ਮੇਰਾ ਪਿੰਡ ਆ ਤੇ ਨੰਬਰ ਹੈਗਾ ਜੀ ਸੱਤ ਸੌ ਪੂਰਾ ਨੱਬੇ ਸਤਾਸੀ ਨੱਬੇ ਤਿੰਨ, seven double zero nine zero eight seven nine zero three, ਤੇ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ, ਸੱਤ ਸੌ ਨੱਬੇ ਸਤਾਸੀ ਨੱਬੇ ਤਿੰਨ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਤੁਹਾਨੂੰ ਇੱਕ ਐਨੀਮਲ ਆਪਾਂ ਦਿਖਾਉਣਾ ਸੀ ਅੱਜ, ਬਿਲਕੁਲ ਘਰੇਲੂ ਵੀਰ ਦੇ ਕੋਲ ਆ, ਘਰੇਲੂ ਪਸ਼ੂਆਂ ਦੇ ਵਿੱਚੋਂ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।